ਇਹ ਦੀਪਕ ਉਰਫ ਸੌਰਵ ਨਾਂ ਦਾ ਲੜਕਾ ਆ, ਪ੍ਰੇਮ ਨਗਰ ਪਠਾਨਕੋਟ ਵਿੱਚ ਰਹਿੰਦਾ, ਜਿਹੜਾ ਇਹਨੇ ਆਪਣੇ ਇੱਥੇ ਆਪਣਾ ਇਲੀਗਲ ਮਕਾਨ ਬਣਾਇਆ ਹੋਇਆ, ਜਿਹਦੀ ਕੰਪੀਟੈਂਟ ਅਥਾਰਟੀ ਤੋਂ ਇਹਨੂੰ ਤੋੜਨ ਦਾ ਹੁਕਮ ਹੋਇਆ, ਜਿਹਦੇ ਵਾਸਤੇ ਪੁਲਿਸ ਹੈਲਪ ਦਿੱਤੀ ਜਾ ਰਹੀ ਆ। ਜੋ ਇਹਦੇ ਖਿਲਾਫ NDPS ਦੇ, ਨਸ਼ੇ ਦੇ, ਗੋਲੀਆਂ ਦੇ ਹਿਮਾਚਲ, ਪਠਾਨਕੋਟ, ਗੁਰਦਾਸਪੁਰ ਕਾਫੀ ਪਰਚੇ ਦਰਜ ਆ, ਜੇ ਲੁੱਟਾਂ ਖੋਹਾਂ ਦੇ ਪਰਚੇ ਦਰਜ ਆ, 25 ਜਾਂ 59 ਦੇ ਪਰਚੇ ਦਰਜ ਆ। ਸੋ ਇਹਦਾ ਕੋਈ ਹੋਰ ਸੋਰਸ, ਨਸ਼ੇ ਵਾਲੇ ਤੋਂ ਇਲਾਵਾ ਇਹਦਾ ਕੋਈ ਸੋਰਸ ਆਫ ਇਨਕਮ ਨਹੀਂ ਹੈਗਾ ਤੇ ਇਹਦਾ ਜ਼ਾਬਤੇ ਅਨੁਸਾਰ ਅੱਜ ਪੁਲਿਸ ਹੈਲਪ ਦਿੱਤੀ ਗਈ ਆ, ਜਿਹਦੇ ਨਾਲ ਇਹਦਾ ਘਰ ਡਿਮੋਲਿਸ਼ ਕੀਤਾ ਜਾ ਰਿਹਾ।
ਹੋਰ ਲੋਕਾਂ ਨੂੰ ਕੀ, ਜਿਹੜੇ ਇਸ ਕਾਰੋਬਾਰ ਨਾਲ ਲਿਪਤ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ?
ਜਿਹੜਾ ਇਲੀਗਲ ਕੰਮ, ਨਸ਼ਿਆਂ ਦੇ ਕੰਮ ਤੋਂ ਜੇ ਕੋਈ ਇਦਾਂ ਦਾ ਬਣਾਊਗਾ ਤਾਂ ਉਹ ਜ਼ਾਬਤੇ ਅਨੁਸਾਰ ਉਹਨੂੰ ਡਿਮੋਲਿਸ਼ ਕਰਨ ਦੀ ਕਾਰਵਾਈ ਕੀਤੀ ਜਾਊਗੀ ਹਰ ਜਗ੍ਹਾ।
ਜੇਕਰ ਦੇਖਿਆ ਜਾਏ, ਕਿੰਨੇ ਪਰਚੇ ਦਰਜ ਸੀਗੇ ਇਸ ਤੇ?
ਇਹ ਤੇ ਕਰੀਬ 8 ਪਰਚੇ ਦਰਜ ਆ। ਦੋ NDPS ਦੇ, ਨਸ਼ਿਆਂ ਦੇ ਹਿਮਾਚਲ ਦੇ ਵਿੱਚ ਵੀ ਪਰਚੇ ਦਰਜ ਆ, ਗੋਲੀਆਂ ਕੈਪਸੂਲਾਂ ਦੇ ਪਰਚੇ ਦਰਜ ਆ, 25 ਜਾਂ 59 ਦੇ ਪਰਚੇ ਦਰਜ ਆ।
ਇਸ ਤੋਂ ਇਲਾਵਾ ਪਠਾਨਕੋਟ 'ਚ ਕੋਈ ਹੋਰ ਵੀ ਇਹੋ ਜਿਹੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ?
ਪਠਾਨਕੋਟ 'ਚ ਪਹਿਲਾਂ ਵੀ ਅਸੀਂ ਥੋੜ੍ਹੇ ਦਿਨ ਪਹਿਲਾਂ ਵੀ ਅਸੀਂ ਸੁਜਾਨਪੁਰ ਇੱਕ ਕਾਰਵਾਈ ਕੀਤੀ ਸੀ, ਹੋਰ ਵੀ ਦੋ ਤਿੰਨ ਜਗ੍ਹਾ ਅਸੀਂ ਕੀਤੀ ਆ ਔਰ ਕਈ ਪ੍ਰੋਸੈਸ ਵਿੱਚ ਆ। ਜਿਹੜਾ ਪ੍ਰੋਸੈਸ ਪੂਰਾ ਹੋ ਜਾਊਗਾ, ਜੋ ਵੀ ਜਿੱਦਾਂ ਵੀ ਆਰਡਰ ਆਉਣਗੇ, ਉਹਦੇ ਅਕੋਰਡਿੰਗਲੀ ਜਿਹੜੇ ਨਸ਼ੇ ਸਮਗਲਰ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਦੇਖਣ ਚ ਆਇਆ ਜਿਹੜੇ ਕਬਜ਼ੇ ਪਹਿਲਾਂ ਹਟਾਏ ਗਏ ਸੀ, ਫਿਰ ਉਹਨਾਂ ਤੇ ਕੰਸਟਰਕਸ਼ਨ ਸ਼ੁਰੂ ਕਰ ਦਿੱਤੀ ਗਈ ਹੈ।
ਨਹੀਂ, ਮੈਂ ਕੋਈ ਇੱਦਾਂ ਦਾ ਸਾਡੇ ਨੋਟਿਸ 'ਚ ਨਹੀਂ ਹੈਗਾ ਫਿਲਹਾਲ।
ਜੀ ਸਰ, ਇਹ ਇੱਕ ਦੀਪਕ ਮਲਹੋਤਰਾ ਨਾਂ ਦਾ ਵਿਅਕਤੀ ਹੈ ਜੀ, ਤੇ ਜਿਵੇਂ ਕਿ ਐਸਪੀ ਸਾਹਿਬ ਨੇ ਦੱਸਿਆ ਕਿ ਇਹਨਾਂ ਤੇ NDPS ਦੇ ਪਰਚੇ ਹੈਗੇ ਆ, ਤੇ ਉਸ ਦੌਰਾਨ ਤਫਤੀਸ਼ ਚ ਆਇਆ ਵੀ ਇਹਨਾਂ ਦੀ ਇੱਕ ਇਲੀਗਲ ਕੰਸਟਰਕਸ਼ਨ ਵੀ ਹੋਈ ਵੀ ਹੈ ਜੀ। ਕੰਪੀਟੈਂਟ ਅਥਾਰਟੀ ਵੱਲੋਂ ਇਸ ਨੂੰ ਫਿਰ ਜੋ ਇਹਦਾ ਪ੍ਰੋਸੈਸ ਹੈ ਜੀ ਢਾਉਣ ਦੀ, ਉਹ ਦਿੱਤੀ ਗਈ ਹੈ ਤੇ ਪੁਲਿਸ ਹੈਲਪ ਦੇ ਨਾਲ ਨਾਲ ਇੱਕ ਮੌਕੇ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਲਈ ਡਿਊਟੀ ਮੈਜਿਸਟ੍ਰੇਟ ਦੀ ਡਿਮਾਂਡ ਸੀ ਤੇ ਐਜ਼ ਅ ਡਿਊਟੀ ਮੈਜਿਸਟ੍ਰੇਟ ਫਿਰ ਮੇਰੀ ਉਰੇ ਡਿਪਟੀ ਕਮਿਸ਼ਨਰ ਸਾਹਿਬ ਨੇ ਡਿਊਟੀ ਲਗਾਈ ਹੈ।